ਸਾਡੇ ਦਮ ਦੇ ਉਹਨਾਂ ਦੀਆਂ ਭੈਣਾਂ।
ਪਿੱਛੇ ਮੁੜ ਜਾ ਸੋਹਣੀਏ ਨੀ, ਐਵੇਂ ਕਰੀ
ਸੋਹਣੀਏ ਨੀ, ਐਵੇਂ ਕਰੀ ਨਾ ਅੜੀ।
ਪਿੱਛੇ ਮੁੜ ਜਾ ਸੋਹਣੀਏ ਨੀ, ਐਵੇਂ ਕਰੀ ਨਾ।
ਔਰ ਹੁਕਮ ਹੋਇਆ, ਇੱਕ ਆਖਰੀ ਕਲਾਮ ਪੇਸ਼ ਕਰਾਂਗੇ।
ਪ੍ਰੋਗਰਾਮ ਨਕਲਾਂ ਵਾਲੀ ਪਾਰਟੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਣਾ ਜਿਹੜਾ ਸਾਜੋ ਸਮਾਨ ਹੈ, ਉਹ ਸਟੇਜ ਤੇ ਲੈ ਆਓ, ਕਿਉਂਕਿ ਚਾਦਰ ਦੀ ਰਸਮ ਤੋਂ ਬਾਅਦ ਨਕਲਾਂ ਦਾ ਪ੍ਰੋਗਰਾਮ ਤੁਹਾਡੀ ਨਜ਼ਰ ਕੀਤਾ ਜਾਵੇਗਾ। ਜੈ। ਸੋ ਜਿਹੜੀ ਸਰਕਾਰਾਂ ਦੀ ਚਾਦਰ ਦੀ ਰਸਮ ਹੋਣ ਜਾ ਰਹੀ ਹੈ। ਦੇਖੋ ਮੇਰੇ ਦਾਤਾ ਕੀ ਚਾਦਰ ਚਲੀ ਹੈ, ਦੇਖੋ ਮੇਰੇ ਦਾਤਾ ਕੀ ਚਾਦਰ ਚਲੀ ਹੈ, ਮੁਹੰਮਦ ਵੀ ਆਏ ਆਏ ਮੌਲਾ ਅਲੀ ਹੈ, ਦੇਖੋ ਮੇਰੇ ਦਾਤਾ ਕੀ ਚਾਦਰ ਚਲੀ।
ਕਿਸਮਤ ਮੇਰੇ ਵੱਲ ਨਹੀਂ ਹੁੰਦੀ, ਗੱਲਾਂ ਖੁੱਲ ਕੇ ਕਰ ਗਿਆ।
ਚੜ੍ਹ ਗਈ ਮਸਤੀ ਭਾਰੀ ਨੀ, ਤੇਰੀ ਹਸਤੀ ਮਿਟ ਜਾਊ ਸਾਰੀ ਨੀ, ਤੇਰੀ ਹਸਤੀ ਮਿਟ ਜਾਊ ਸਾਰੀ। ਮਸਤ ਬਣਾ ਦੇਣਗੇ ਬੀਬਾ। ਚੱਲੇਗਾ ਚੱਲੂਗੀ ਨਾਲ ਤੇਰੇ ਜਦੋਂ ਚੜ੍ਹ ਗਈ ਮਸਤੀ ਭਾਰੀ ਨੀ, ਤੇਰੀ ਹਸਤੀ ਮਿਟ ਜਾਊ ਸਾਰੀ ਨੀ, ਤੇਰੀ ਹਸਤੀ ਮਿਟ ਜਾਊ ਸਾਰੀ। ਮਸਤ ਬਣਾ ਦੇਣਗੇ ਬੀਬਾ।
ਚੱਲੇਗਾ ਚੱਲੂਗੀ ਨਾਲ ਤੇਰੇ ਜੱਟਾ ਤੇਰੇ।
ਬਹੁਤ ਬਹੁਤ ਸਾਰਾ ਸਲਾਮ, ਬਹੁਤ ਸਾਰਾ ਪਿਆਰ।
ਜੈਕਾਰਾ ਮੀਆਂ ਸੁਲਤਾਨ ਅਲੀ ਜੀ ਕਾ। ਹਰ ਸਾਲ ਦੀ ਤਰ੍ਹਾਂ ਮੀਆਂ ਸੁਲਤਾਨ ਅਲੀ ਜੀ ਦੇ ਰੋਜ਼ੇ ਤੇ ਪੰਜ ਤੇ ਛੇ ਹਾੜ ਨੂੰ ਸਾਰੀ ਸੰਗਤਾਂ ਦੇ, ਸਾਰੇ ਪਿੰਡ ਦੇ, ਸਾਰੇ ਬਾਹਰ ਬਾਹਰਲੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ, ਸਾਧੂ ਸੰਤਾਂ ਦੇ ਸਹਿਯੋਗ ਦੇ ਨਾਲ ਉਰਸ ਮਨਾਇਆ ਗਿਆ। ਇਹ ਪਿੰਡ ਦਿਹਾਣਾ ਦੇ ਵਿੱਚ ਬੜੇ ਧੂਮ-ਧਾਮ ਤੇ ਦੂਸਰੇ ਸ਼ਰਧਾ ਦੇ ਨਾਲ ਮਨਾਇਆ ਗਿਆ। ਸ਼ਾਮ ਪੰਜ ਨੂੰ ਨਿਸ਼ਾਨ ਸਾਹਿਬ ਦੀ ਰਸਮ ਅਦਾ ਕੀਤੀ ਗਈ। ਛੇ ਹਾੜ ਨੂੰ ਢਾਈ ਵਜੇ ਚਾਦਰ ਦੀ ਰਸਮ ਅਦਾ ਕੀਤੀ ਗਈ, ਜਿਨ੍ਹਾਂ ਵਿੱਚ ਬਹੁਤ ਸਾਰੇ ਸਾਧੂ ਸੰਤਾਂ, ਮਾ ਪੀਰਾਂ ਫਕੀਰਾਂ ਨੇ ਸ਼ਿਰਕਤ ਕੀਤੀ। ਸੰਗਤ ਨੇ ਸਾਰੀ ਨੇ ਹੀ ਬਹੁਤ ਸਹਿਯੋਗ ਦਿੱਤਾ। ਮੈਂ ਸਾਰੀ ਸੰਗਤ ਦਾ ਆਪਣੇ ਕਮ- ਪ੍ਰਬੰਧਕਾਂ ਵੱਲੋਂ, ਦਿਹਾਣੇ ਦੀ ਪੰਚਾਇਤ ਵੱਲੋਂ ਤੇ ਦਿਹਾਣੇ ਦੇ ਵਾਸੀਆਂ ਵੱਲੋਂ ਮੈਂ ਸਭ ਦਾ ਹੀ ਧੰਨਵਾਦ ਕਰਦਾ। ਜੈਕਾਰਾ ਮੀਆਂ ਸੁਲਤਾਨ ਅਲੀ ਜੀ ਕਾ।
ਬੋਲ ਸੱਚੇ ਦਰਬਾਰ ਕੀ।
ਦਰਬਾਰ ਕੀ ਜੈ।